ਜਿਹੜੇ ਮਾਪੇ ਨੇ ਉਹ ਜਾਣੂ ਨੇ ਇਸ ਗੱਲ ਤੋਂ ਵੀ ਸਾਡਾ ਮੁੰਡਾ ਕਿਹੜੇ ਹਾਲਾਤਾਂ 'ਚ ਰਹਿ ਰਿਹਾ, ਸਾਡੀ ਕੁੜੀ ਕਿਹੜੇ ਹਾਲਾਤਾਂ 'ਚ ਰਹਿ ਰਹੀ ਹੈ।
ਜਾਲੀ ਮੈਰਿਜਾਂ ਹੋ ਰਹੀਆਂ ਨੇ ਵੀ ਜਿਹਦੇ ਬੈਂਡ ਆਏ ਖਰਚਾ ਉਹ ਕਰੇਗਾ, ਤੇ ਵਿਦੇਸ਼ ਜਾ ਕੇ ਉਹ ਲੜਕਿਆਂ ਨੂੰ ਬੁਲਾਉਂਦੀਆਂ ਵੀ ਨਹੀਂ ਲੜਕੀਆਂ।
ਬਿਲਕੁਲ।
ਬਈ ਲੜਕੀ ਦੀ ਲੜਕੇ ਨਾਲ ਪਹਿਲਾਂ ਹੀ ਗੱਲ ਹੁੰਦੀ ਹੈ,
ਹੂੰ
ਪੈਸੇ ਨਾ ਹੋਣ ਦੀ ਵਜ੍ਹਾ ਉਹ ਵਿਆਹ ਕਿਸੇ ਹੋਰ ਨਾਲ ਕੀਤਾ ਜਾਂਦਾ ਹੈ।
ਹੂੰ ਹਾਂ।
ਉੱਥੇ ਜਾ ਕੇ ਫਿਰ ਉਹ ਲੜਕੇ ਨੂੰ ਨਾ ਬੁਲਾ ਕੇ ਦੂਸਰੇ ਲੜਕੇ ਨੂੰ ਬੁਲਾਇਆ ਜਾਂਦਾ ਹੈ।
ਹੂੰ
ਕਿੰਨੀਆਂ ਆਤਮ ਹੱਤਿਆਵਾਂ ਹੋਈਆਂ ਇਸੇ ਕਾਰਨ ਹੋਈਆਂ ਨੇ।
ਬਿਲਕੁਲ ਬਿਲਕੁਲ।
ਸੋ ਇਹ ਰਿਸ਼ਤਿਆਂ ਦੀ ਪਵਿੱਤਰਤਾ ਤੇ ਧੱਬਾ ਲਾਉਂਦੇ। ਬਜ਼ੁਰਗ ਮਾਪਿਆਂ ਨੂੰ ਛੱਡ ਕੇ ਜਾਂਦੇ ਨੇ।
ਹੂੰ ਬਿਲਕੁਲ।
ਦੇਖੋ ਬਿਰਧ ਆਸ਼ਰਮਾਂ 'ਚ ਮਾਪੇ ਰੁਲ ਰਹੇ ਨੇ, ਤਾਂ ਉਹ ਕੋਈ ਦਵਾਈ ਦਵਾਉਣ ਵਾਲਾ ਨਹੀਂ।
ਕੋਈ ਦਵਾਈ ਦਵਾਉਣ ਵਾਲਾ ਹੈ ਨਹੀਂ ਜਦੋਂ ਵੀ।
ਮੈਂ ਕਿਹਾ ਜੀ ਅੱਜ 20% ਘਰਾਂ ਦੇ ਵਿੱਚ ਬਹਾਦਰ ਤੇ ਕੁੱਤੇ ਘੁੰਮ ਰਹੇ ਨੇ, ਪ੍ਰਵਾਸੀ ਘੁੰਮ ਰਹੇ ਨੇ।
ਬਿਲਕੁਲ। ਕਰਜ਼ੇ ਚੱਕੇ ਗਏ ਆ, ਜ਼ਮੀਨਾਂ ਵੇਚ-ਵੇਚ ਕੇ ਜਾਂਦੇ ਨੇ।
ਕਿ ਅਸੀਂ ਫੇਮ ਲਈ ਕਿ ਸਾਡੇ ਬੱਚੇ ਬਾਹਰ ਜਾ ਰਹੇ ਨੇ, ਐਜੂਕੇਸ਼ਨ ਲਈ ਅਸੀਂ ਕਰਜ਼ਾ ਚੁੱਕ ਕੇ ਉੱਥੇ ਜਾ ਰਹੇ ਹਾਂ।
ਹਾਂ,
ਕਿਤੇ ਕਿਹਾ ਜਾਂਦਾ ਹੈ ਨਸ਼ੇ ਦੀ ਡੋਜ਼ ਨਾਲ ਹੋ ਗਏ, ਕਿਤੇ ਹਾਰਟ ਅਟੈਕ ਨਾਲ, ਪਰ ਪਰਪੱਕ ਜਵਾਬ ਜਿਹੜਾ ਚਾਹੀਦਾ ਭਾਰਤ ਸਰਕਾਰ ਨੂੰ ਲੈਣਾ ਤੇ ਵਿਦੇਸ਼ਾਂ ਸਰਕਾਰ ਨੂੰ ਦੇਣਾ, ਉਹ ਕਿਤੇ ਵੀ।
ਹਾਰਟ ਅਟੈਕ। ਹੂੰ
3.5 ਲੱਖ ਸਟੂਡੈਂਟ ਹਰ ਸਾਲ IELTS centre ਜਾਂਦਾ ਹੈ।
ਜੀ। ਹੂੰ
IELTS centre ਦੀ ਇੱਕ ਬੜੀ ਵੱਡੀ ਮੋਨੋਪੋਲੀ ਚੱਲ ਰਹੀ, 1000 ਕਰੋੜ ਦਾ ਬਿਜ਼ਨਸ ਪੰਜਾਬ ਦੇ ਵਿੱਚ ਚੱਲ ਰਿਹਾ।
ਹੂੰ
200 ਤੋਂ $250 ਇੱਕ ਵਾਰੀ ਦੀ ਫੀਸ ਲੱਗਦੀ ਹੈ, ਔਰ ਜਿਹੜੇ ਬੱਚੇ ਰਹਿ ਜਾਂਦੇ ਨੇ ਉਹ ਦੁਬਾਰੇ IELTS ਕਰਦੇ ਨੇ।
ਜੀ। ਬਿਲਕੁਲ
ਸੋ ਬੜਾ ਵੱਡਾ ਇੱਕ ਨੈਕਸਸ ਜਿਹਾ ਚੱਲ ਰਿਹਾ IELTS centre ਦਾ।
ਬਿਲਕੁਲ
2023 ਦੀ ਗੱਲ ਕਰੀਏ ਤਾਂ 15 ਲੱਖ ਸਟੂਡੈਂਟ ਵਿਦੇਸ਼ਾਂ ਦੇ ਵਿੱਚ ਪੜ੍ਹਨ ਜਾ ਰਿਹਾ ਸੀ, ਔਰ ਇਸ ਸਾਲ 2024 ਦੇ ਵਿੱਚ ਮੇਰੇ ਖਿਆਲ 24 ਲੱਖ ਹੀ ਸਟੂਡੈਂਟ ਉੱਥੇ ਹੋਣਗੇ।
ਜੀ।
100% ਦੇ ਵਿੱਚੋਂ 80% ਨੌਜਵਾਨ ਉੱਥੇ ਰਹਿਣਾ ਪਸੰਦ ਕਰਦੇ ਨੇ, ਔਰ ਸਿਰਫ 20% ਨੇ ਜਿਹੜੇ ਸਿੱਖਿਆ ਪ੍ਰਾਪਤ ਕਰਕੇ ਸਾਡੇ ਦੇਸ਼ ਦੇ ਵਿੱਚ ਵਾਪਸ ਆਉਂਦੇ ਨੇ।
ਜੇ ਹਰੇਕ ਸਾਲ ਵੱਧ ਰਹੇ ਨੇ ਤਾਂ ਆਉਣ ਵਾਲੇ ਸਮੇਂ 'ਚ ਤਾਂ ਹੋਰ ਬਹੁਤ ਜ਼ਿਆਦਾ ਵਧੂਗਾ।
2024 ਚ 24 ਲੱਖ ਬੱਚਾ ਬਾਹਰ ਜਾਂਦਾ ਹੈ, ਤਾਂ ਉਸ ਹਿਸਾਬ ਦੇ ਨਾਲ ਇਹ ਅੰਕੜੇ 80 ਤੋਂ 85 ਬਿਲੀਅਨ ਡਾਲਰ, 28,500 ਕਰੋੜ ਰੁਪਇਆ ਸਾਲਾਨਾ ਇੱਥੋਂ ਦੇ ਪੇਰੈਂਟਸ ਵਿਦੇਸ਼ ਦੇ ਖਾਤਿਆਂ ਦੇ ਵਿੱਚ ਔਨ ਰਿਕਾਰਡ ਪੇ ਕਰਦੇ ਨੇ।
ਹੂੰ ਬੋਲਦੇ ਨੇ। ਦੋਸਤੋ, ਪੰਜਾਬ ਦੇ ਅੱਜ ਅਹਿਮ ਮੁੱਦੇ ਦੀ ਗੱਲ ਕਰਾਂਗੇ, ਜਿੱਥੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਪ੍ਰਵਾਸ ਦੀ ਜਿਹੜੀ ਉਡਾਨ ਭਰੀ ਆ, ਪ੍ਰਵਾਸ ਕਰਦੇ ਨੇ, ਉੱਥੇ ਕੀ ਨੁਕਸਾਨ ਹੋਇਆ ਪ੍ਰਵਾਸ ਦਾ, ਪੰਜਾਬ ਦੀ ਭੋਏ ਦੀ ਗੱਲ ਕਰਾਂਗੇ। ਪੰਜਾਬ 'ਚ ਕੀ ਹਾਲਾਤ ਨੇ ਜਾਂ ਪੰਜਾਬ ਤੋਂ ਬਾਹਰ ਰਹਿਣ ਵਾਲੇ ਮੁੰਡੇ ਕੁੜੀਆਂ ਅੱਜ ਕਿੱਥੇ ਕਾਮਯਾਬ ਨੇ ਜਾਂ ਕਿੰਨਾ ਕੁ ਸਟਰਗਲ ਕਰ ਰਹੇ ਨੇ। ਪੂਰੀ ਗੱਲਬਾਤ ਦੇ ਲਈ ਮੇਰੇ ਨਾਲ ਐਡਵੋਕੇਟ ਪ੍ਰਭਜੀਤਪਾਲ ਸਿੰਘ ਨੇ, ਜਿਹੜੇ ਹਰ ਇੱਕ ਮੁੱਦੇ ਤੇ ਬੜੀ ਬੇਬਾਕੀ ਦੇ ਨਾਲ ਗੱਲਬਾਤ ਕਰਦੇ, ਉਹਨਾਂ ਦਾ ਸਵਾਗਤ ਕਰਦੇ। ਬਹੁਤ ਬਹੁਤ ਸਵਾਗਤ ਹੈ ਵਕੀਲ ਸਾਹਿਬ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਜੀ।
ਠੀਕ ਠਾਕ ਹੋ ਜੀ? ਵਕੀਲ ਸਾਹਿਬ, ਮੇਰਾ ਪਹਿਲਾ ਤੇ ਛੋਟਾ ਜਿਹਾ ਹੀ ਸਵਾਲ ਆ ਕਿ ਪਲੱਸ 2 ਤੋਂ ਬਾਅਦ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦਾ ਰੁਝਾਨ ਬਾਹਰ ਨੂੰ ਕਿਉਂ ਆ?
ਦੇਖੋ, ਅੱਜ ਜੇ ਗੱਲ ਕਰੀਏ ਨੌਜਵਾਨਾਂ ਦੀ ਪਲੱਸ 2 ਤੋਂ ਬਾਅਦ
ਜੀ,
ਤੇ ਹਰ ਸਾਲ 88% ਨੌਜਵਾਨ ਜਿਹੜੇ ਵਿਦਿਆਰਥੀ ਨੇ, ਉਹ ਇਹ ਚਾਹੁੰਦੇ ਨੇ ਕਿ ਅਸੀਂ ਵਿਦੇਸ਼ ਜਾਈਏ, ਵਿਦੇਸ਼ ਜਾ ਕੇ ਐਜੂਕੇਸ਼ਨ ਪ੍ਰਾਪਤ ਕਰੀਏ।
ਜੀ,
ਤੇ ਅੱਜ 3.5 ਲੱਖ ਸਟੂਡੈਂਟ ਹਰ ਸਾਲ IELTS centre ਜਾਂਦਾ ਹੈ।
ਜੀ
IELTS centre ਦੀ ਇੱਕ ਬੜੀ ਵੱਡੀ ਮੋਨੋਪੋਲੀ ਚੱਲ ਰਹੀ ਕਿ 1000 ਕਰੋੜ ਦਾ ਬਿਜ਼ਨਸ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਕਿਉਂਕਿ 3.5 ਲੱਖ ਸਟੂਡੈਂਟ ਜਦੋਂ ਪੇਪਰ ਐਗਜ਼ਾਮ ਦਿੰਦਾ IELTS ਦਾ, ਉਹਦੇ ਵਿੱਚੋਂ ਸਾਰੇ ਤਾਂ ਪਾਸ ਨਹੀਂ ਹੁੰਦੇ ਤੇ ਘੱਟੋ ਘੱਟ 125, 225 ਤੋਂ $250 ਇੱਕ ਵਾਰੀ ਦੀ ਫੀਸ ਲੱਗਦੀ ਹੈ, ਔਰ ਜਿਹੜੇ ਬੱਚੇ ਰਹਿ ਜਾਂਦੇ ਨੇ ਉਹ ਦੁਬਾਰੇ IELTS ਕਰਦੇ ਨੇ।
ਹੂੰ ਹੂੰ ਜੀ, ਜੀ ਬਿਲਕੁਲ
ਸੋ ਬੜਾ ਵੱਡਾ ਇੱਕ ਨੈਕਸਸ ਜਿਹਾ ਚੱਲ ਰਿਹਾ IELTS centre ਦਾ, ਜਾਅਲੀ ਪਾਸ ਵੀ ਕੀਤੇ ਜਾਂਦੇ ਨੇ।
ਬਿਲਕੁਲ।
ਸੋ ਉਹਦੇ ਨਾਲ ਕੀ ਹੋ ਰਿਹਾ ਕਿ ਵਿਦੇਸ਼ ਜਾਣ ਦੀ ਜਿਹੜੀ ਰੇਸ਼ੋ ਵੱਧਦੀ ਜਾ ਰਹੀ ਹੈ। ਇਸੇ ਰੇਸ਼ੋ ਦੇ ਨਾਲ ਅਗਰ ਗੱਲ ਕਰੀਏ 2022 ਦੀ ਤਾਂ ਉਦੋਂ 13 ਲੱਖ ਸਟੂਡੈਂਟ ਉਸ ਟਾਈਮ ਵਿਦੇਸ਼ਾਂ 'ਚ ਪੜ੍ਹ ਰਿਹਾ ਸੀ ਭਾਰਤ ਦਾ।
ਹੂੰ ਜੀ।
ਉਸ ਤੋਂ ਬਾਅਦ ਅਗਰ ਅਗਲੇ ਸਾਲ 2023 ਦੀ ਗੱਲ ਕਰੀਏ ਤਾਂ 15 ਲੱਖ ਸਟੂਡੈਂਟ ਵਿਦੇਸ਼ਾਂ ਦੇ ਵਿੱਚ ਪੜ੍ਹਨ ਜਾ ਰਿਹਾ ਸੀ, ਔਰ ਇਸ ਸਾਲ 2024 ਦੇ ਵਿੱਚ ਮੇਰੇ ਖਿਆਲ 24 ਲੱਖ ਹੀ ਸਟੂਡੈਂਟ ਉੱਥੇ ਹੋ ਜਾਏਗਾ।
ਜੀ।
ਅਗਰ RBI ਦੇ ਅੰਕੜਿਆਂ ਦੀ ਗੱਲ ਕਰੀਏ ਤਾਂ 5 ਅਰਬ ਡਾਲਰ 2020-21 ਦੀ ਰਿਪੋਰਟ ਦੇ ਵਿੱਚ ਖਰਚ ਹੋ ਚੁੱਕੇ ਸੀ।
ਹੂੰ ਤੇ ਹਰ ਸਾਲ ਵੱਧਦੇ ਹੀ ਜਾਂਦੇ ਨੇ।
ਹਰ ਸਾਲ ਵੱਧਦੇ ਜਾ ਰਹੇ ਨੇ, ਕਿਉਂਕਿ ਜਿਵੇਂ ਜਿਵੇਂ ਨੌਜਵਾਨ ਉੱਧਰ ਜਾਏਗਾ। ਔਰ ਸਭ ਤੋਂ ਵੱਡੀ ਦੁਖਦਾਈ ਗੱਲ ਇਹ ਹੈ ਵੀ ਵਿਦੇਸ਼ ਜਾਣਾ ਮਾੜੀ ਗੱਲ ਨਹੀਂ, ਵਿਦੇਸ਼ ਦੇ ਵਿੱਚ ਪੜ੍ਹਨਾ ਮਾੜੀ ਗੱਲ ਨਹੀਂ, ਪਰ ਜਿਹੜਾ ਚਲੰਤ ਪਰੰਪਰਾ ਹੋ ਗਈ ਸਾਡੇ ਕਿ 100% ਦੇ ਵਿੱਚੋਂ 80% ਨੌਜਵਾਨ ਉੱਥੇ ਰਹਿਣਾ ਪਸੰਦ ਕਰਦੇ ਨੇ, ਔਰ ਸਿਰਫ 20% ਨੇ ਜਿਹੜੇ ਸਿੱਖਿਆ ਪ੍ਰਾਪਤ ਕਰਕੇ ਸਾਡੇ ਦੇਸ਼ ਦੇ ਵਿੱਚ ਵਾਪਸ ਆਉਂਦੇ ਨੇ।
ਵਕੀਲ ਸਾਹਿਬ, ਇਹ ਜਿਹੜੀਆਂ ਤੁਸੀਂ ਜਿਹੜੇ ਤੁਹਾਡੇ ਪੈਮਾਨੇ ਨੇ, ਜਿਹੜੇ ਤੁਸੀਂ ਰੇਸ਼ੋ ਦੱਸ ਰਹੇ ਨੇ, ਜੇ ਹਰੇਕ ਸਾਲ ਵੱਧ ਰਹੇ ਨੇ ਤਾਂ ਆਉਣ ਵਾਲੇ ਸਮੇਂ 'ਚ ਤਾਂ ਹੋਰ ਬਹੁਤ ਜ਼ਿਆਦਾ ਵਧੂਗੀ।
ਜੀ ਦੇਖੋ, ਇਹ ਜਿਵੇਂ ਜਿਵੇਂ ਜਾਂਦੇ ਰਹਿਣਗੇ ਵਿਦੇਸ਼ ਨੌਜਵਾਨ, ਇੱਕ ਲਾਲਸਾ ਹੀ ਬੜੀ ਵੱਡੀ ਵੱਧ ਗਈ ਹੈ ਕਿ ਅਸੀਂ ਫੇਮ ਲਈ, ਕਿ ਸਾਡੇ ਬੱਚੇ ਬਾਹਰ ਜਾ ਰਹੇ ਨੇ, ਐਜੂਕੇਸ਼ਨ ਲਈ ਅਸੀਂ ਕਰਜ਼ਾ ਚੁੱਕ ਕੇ ਉੱਥੇ ਜਾ ਰਹੇ ਹਾਂ।
ਹੂੰ ਹੂੰ ਹਾਂ, ਬਿਲਕੁਲ।
ਔਰ ਤੁਸੀਂ ਇਹਦੀ ਸਭ ਤੋਂ ਵੱਡੀ ਦੁਖਦਾਈ ਅਗਰ ਪਾਰਟ ਦੇਖੋਗੇ ਤਾਂ ਕਿ ਪਿੱਛੇ ਜੇ ਵਿਦੇਸ਼ ਮੰਤਰਾਲੇ ਵੱਲੋਂ ਰਾਜ ਸਭਾ ਦੇ ਵਿੱਚ ਅੰਕੜੇ ਪੇਸ਼ ਕੀਤੇ ਗਏ ਕਿ ਵੱਖ-ਵੱਖ ਕੰਟਰੀਆਂ ਦੇ ਵਿੱਚ 403 ਨੌਜਵਾਨ ਸਾਡੇ ਉਹ ਨੇ ਜਿਹਨਾਂ ਦੀਆਂ ਮੌਤਾਂ ਹੋ ਚੁੱਕੀਆਂ, ਤੇ ਉਹ ਮੌਤਾਂ ਬਾਰੇ ਨਾ ਤਾਂ ਜਾਣਕਾਰੀ ਵੀ ਕਿਉਂ ਹੋਈਆਂ ਨੇ,
ਹੂੰ ਹੂੰ ਹੂੰ
ਕਿਤੇ ਕਿਹਾ ਜਾਂਦਾ ਹੈ ਨਸ਼ੇ ਦੀ ਡੋਜ਼ ਨਾਲ ਹੋ ਗਏ, ਕਿਤੇ ਹਾਰਟ ਅਟੈਕ ਨਾਲ, ਪਰ ਪਰਪੱਕ ਜਵਾਬ ਜਿਹੜਾ ਚਾਹੀਦਾ ਭਾਰਤ ਸਰਕਾਰ ਨੂੰ ਲੈਣਾ ਤੇ ਵਿਦੇਸ਼ਾਂ ਸਰਕਾਰ ਨੂੰ ਦੇਣਾ, ਉਹ ਕਿਤੇ ਵੀ ਪਤਾ ਨਹੀਂ ਲੱਗ ਰਿਹਾ, ਤੇ ਮਾਪਿਆਂ ਨੂੰ ਇਸੇ ਖੋਜ 'ਚ ਰਹਿੰਦੇ ਨੇ ਵੀ ਸਾਡਾ ਪੁੱਤ ਕਿਉਂ ਪੂਰਾ ਹੋਇਆ।
ਹਾਰਟ ਅਟੈਕ। ਹੂੰ
ਸੋ 403 ਨੌਜਵਾਨ ਦੀ ਡੈਥ ਰਾਜ ਸਭਾ ਦੇ ਵਿੱਚ ਅੰਕੜੇ ਪੇਸ਼ ਕੀਤੇ, ਜਿਨ੍ਹਾਂ ਬਾਰੇ ਕੋਈ ਗੱਲ ਨਹੀਂ ਕਰ ਰਿਹਾ।
ਹੂੰ
ਸੋ ਇਹ ਹਰੇਕ ਮੁੱਦੇ ਤੇ ਇਸ ਤਰ੍ਹਾਂ ਦੀ ਗੱਲ ਹੋਣੀ ਚਾਹੀਦੀ ਹੈ ਕਿ ਵਿਦੇਸ਼ ਨੌਜਵਾਨ ਜਾ ਰਹੇ ਨੇ, ਇਹਨਾਂ ਨੂੰ ਭਾਰਤ ਦੇ ਵਿੱਚ ਰੱਖਣਾ ਚਾਹੀਦਾ ਨੌਜਵਾਨ।
ਪਰ ਵਜ੍ਹਾ ਤੁਹਾਨੂੰ ਕੀ ਲੱਗਦਾ ਵੀ ਅਸਲ ਵਜ੍ਹਾ ਕੀ ਹੁੰਦੀ ਹੈ ਜਿਹੜੀ ਨੌਜਵਾਨ ਰੁੱਖ ਕਰਦੇ ਨੇ ਬਾਹਰ ਦਾ?
ਦੇਖੋ, ਸਥਿਰ ਰਾਜਨੀਤੀ, ਸਥਿਰ ਅਰਥ ਵਿਵਸਥਾ ਉਹਨਾਂ ਦੀ, ਮਜ਼ਬੂਤ ਕਾਨੂੰਨ ਵਿਵਸਥਾ, ਉਹ ਉੱਥੇ ਸਟੱਡੀ ਦੇ ਨਾਲ ਨਾਲ 8 ਤੋਂ 10 ਘੰਟੇ ਤੁਹਾਨੂੰ ਕੰਮ ਮਿਲਣਾ, ਰੁਜ਼ਗਾਰ ਮਿਲਣਾ, ਉੱਥੇ ਦੀ ਜਿਹੜੀ ਸਮਾਨਤਾ ਇੱਕ ਦੂਜੇ ਦੇ ਵਿੱਚ, ਭੇਦਭਾਵ ਨਹੀਂ ਹੈਗਾ, ਉਹ ਤੁਹਾਨੂੰ ਅਵਸਰ ਵਧੀਆ ਮਿਲਦੇ ਨੇ ਤੁਸੀਂ ਉੱਪਰ ਜਾਣ ਲਈ।
ਹੂੰ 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 ਹੂੰ
ਸੋ ਇਹ ਕੁਝ ਚੀਜ਼ਾਂ ਐਸੀਆਂ ਨੇ, ਸਥਿਰ ਸਮਾਜ ਮਿਲਦਾ ਤੁਹਾਨੂੰ, ਉਹ ਸੋ ਐਸੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਉੱਧਰ ਖਿੱਚਦੀਆਂ ਨੇ।
ਹੂੰ ਇਹੀ ਕਾਰਨ ਨੇ ਵੀ ਜਵਾਕ ਉਧਰ ਨੂੰ ਖਿੱਚਦੇ ਨੇ ਜਾਂ ਮੁੰਡੇ ਕੁੜੀਆਂ ਦੀ ਆਪਸੀ ਰਾਏ ਹੋ ਜਾਂਦੀ ਵੀ ਨਹੀਂ ਨਹੀਂ ਜਾਣਾ ਤਾਂ ਪਲੱਸ 2 ਤੋਂ ਬਾਅਦ ਕੈਨੇਡਾ ਹੀ ਭੁਗਤਣਾ ਜਾਂ ਵਿਦੇਸ਼ ਹੀ ਭੁਗਤਣਾ।
ਬਿਲਕੁਲ ਜੀ ਬਿਲਕੁਲ, ਇਹ ਕਾਰਨ ਵੱਡੇ ਕਾਰਨ ਨੇ।
ਪਰ ਵਕੀਲ ਸਾਹਿਬ, ਜੇ ਆਪਾਂ ਗੱਲ ਕਰ ਲਈਏ ਵੀ ਆਰਥਿਕ ਪੱਖ ਤੋਂ ਜਿੱਥੇ ਇੱਕ ਪੰਜਾਬ ਦੇ ਮਾਪਿਆਂ ਦਾ ਜਿਹੜਾ ਨੁਕਸਾਨ ਹੋਇਆ, ਕਰਜ਼ੇ ਚੱਕੇ ਗਏ ਆ, ਜ਼ਮੀਨਾਂ ਵੇਚ-ਵੇਚ ਕੇ ਜਾਂਦੇ ਨੇ, ਜਿਵੇਂ ਮਾਪਿਆਂ ਦਾ ਨੁਕਸਾਨ ਹੋਇਆ, ਪੰਜਾਬ ਦੀ ਆਰਥਿਕਤਾ ਤੇ ਕਿੰਨਾ ਕੁ ਫਰਕ ਪੈਂਦਾ ਤੁਹਾਨੂੰ ਲੱਗਦਾ?
ਦੇਖੋ, ਜੇ ਗੱਲ ਕਰੀਏ ਵੀ ਇੱਕ ਜਿਵੇਂ RBI ਦੇ ਅੰਕੜਿਆਂ ਦੀ ਗੱਲ ਕਰੀਏ, 2021 ਦੇ ਵਿੱਚ 5 ਅਰਬ ਡਾਲਰ ਦਿਖਾਏ ਸੀ ਉਹਨਾਂ ਨੇ, ਤੇ ਜੇ 2024 ਚ 24 ਲੱਖ ਬੱਚਾ ਬਾਹਰ ਜਾਂਦਾ ਹੈ ਤਾਂ ਉਸ ਹਿਸਾਬ ਦੇ ਨਾਲ ਇਹ ਅੰਕੜੇ 80 ਤੋਂ 85 ਬਿਲੀਅਨ ਡਾਲਰ ਸਾਡੀ ਕੰਟਰੀ ਦੇ ਵਿੱਚ, ਉਸ ਕੰਟਰੀ ਦੇ ਵਿੱਚ ਜਾਣਗੇ, ਜਿਹੜੇ ਕਿ ਭਾਰਤ ਦੀ ਅਰਥ ਵਿਵਸਥਾ ਵਿੱਚ ਵੱਡਾ ਹਿੱਸਾ ਹੋਏਗਾ।
ਹੂੰ ਹੂੰ ਹਾਂ ਹੂੰ ਹੂੰ
ਤੇ ਜੇ ਗੱਲ ਪੰਜਾਬ ਦੀ ਕਰ ਲਈਏ ਤਾਂ 48,000 ਵਿਦਿਆਰਥੀ ਹਰ ਸਾਲ ਬਾਹਰ ਜਾਂਦਾ ਤੇ 28,500 ਕਰੋੜ ਰੁਪਇਆ ਸਾਲਾਨਾ ਇੱਥੋਂ ਦੇ ਪੇਰੈਂਟਸ ਵਿਦੇਸ਼ ਦੇ ਖਾਤਿਆਂ ਦੇ ਵਿੱਚ ਔਨ ਰਿਕਾਰਡ ਪੇ ਕਰਦੇ ਨੇ।
ਹੂੰ ਬੋਲਦੇ ਨੇ। ਹੂੰ
ਸੋ ਇੱਕ ਅਗਰ ਜਦੋਂ ਬਾਹਰ ਵੀ ਜਾਂਦੇ ਨੇ ਤਾਂ 12 ਤੋਂ 15 ਤੋਂ 22 ਲੱਖ ਰੁਪਇਆ ਲੱਗਦਾ ਸਾਲਾਨਾ।
ਜੀ।
ਇਹ 3 ਸਾਲ ਦਾ ਕੋਈ ਵੀ ਕੋਰਸ ਹੈ 35 ਤੋਂ 40 ਲੱਖ ਦੇ ਵਿੱਚ ਪੈਂਦਾ ਹੈ।
ਹੂੰ
ਸੋ ਇੱਕ ਬੜੀ ਵੱਡੀ ਅਮਾਉਂਟ ਜਿਹੜਾ ਸਾਨੂੰ ਸਾਡੇ ਆਰਥਿਕ ਪੱਖੋਂ ਸਾਨੂੰ ਬਹੁਤ ਜ਼ਿਆਦਾ ਕਮਜ਼ੋਰ ਕਰ ਰਿਹਾ, ਸਾਨੂੰ ਵੀ, ਪੰਜਾਬ ਨੂੰ ਵੀ, ਇੰਡੀਆ ਲੈਵਲ ਤੇ ਵੀ।
ਕਮਜ਼ੋਰ ਕਰ ਰਹੀ ਹੈ। ਪਰ ਵਕੀਲ ਸਾਹਿਬ, ਫੀਸ ਵੀ ਦੁੱਗਣੀ ਹੋ ਗਈ, ਫਿਰ ਵੀ ਲੋਕ ਨਹੀਂ ਹਟਦੇ।
ਦੇਖੋ, ਇੱਕ ਜਿਹੜੀ ਸੈਟਲ ਹੋਣ ਦੀ ਇੱਛਾ ਹੈ ਕਿ ਅਸੀਂ ਵਿਦੇਸ਼ਾਂ ਵਿੱਚ ਇੱਕ ਜਿਹੜਾ ਅਸੀਂ ਸਟੇਟਸ ਸਿੰਬਲ ਬਣਾ ਲਿਆ, ਹਾਲਾਂਕਿ ਜਿਹੜੀ ਇਸ ਟਾਈਮ ਵਿਦੇਸ਼ਾਂ ਦੇ ਹਾਲਾਤ ਨੇ, ਉਹ ਬਹੁਤ ਸਾਰੀਆਂ ਵੀਡੀਓ ਉੱਥੋਂ ਦੇ NRI ਪਾਉਂਦੇ ਨੇ, ਉੱਥੋਂ ਦੇ ਲੋਕ ਪਾਉਂਦੇ ਨੇ ਵੀ ਇੱਥੇ ਰਹਿਣ ਨੂੰ ਜਗ੍ਹਾ ਨਹੀਂ, ਇੱਥੇ ਕੰਮ ਕਰਨ ਨੂੰ ਜਗ੍ਹਾ ਨਹੀਂ, ਉੱਥੇ FIR ਹੋ ਰਹੀਆਂ ਨੇ, ਲੜਕੇ ਲੜ ਰਹੇ ਨੇ, ਮਤਲਬ ਪੰਜਾਬ ਵਰਗੇ ਹਾਲਾਤ ਉੱਥੇ ਬਣ ਚੁੱਕੇ ਨੇ।
ਹਾਂ। ਹੂੰ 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 ਤੁਹਾਨੂੰ ਲੱਗਦਾ ਵੀ ਜਿਹੜੇ ਮਾਪੇ ਨੇ ਉਹ ਜਾਣੂ ਨੇ ਇਸ ਗੱਲ ਤੋਂ ਵੀ ਸਾਡਾ ਮੁੰਡਾ ਕਿਹੜੇ ਹਾਲਾਤਾਂ 'ਚ ਰਹਿ ਰਿਹਾ, ਸਾਡੀ ਕੁੜੀ ਕਿਹੜੇ ਹਾਲਾਤਾਂ 'ਚ ਰਹਿ ਰਹੀ ਹੈ?
ਦੇਖੋ, ਮੇਰੇ ਖਿਆਲ 'ਚ ਜਾਣੇ ਜਾਣੇ ਹੋ ਕੇ ਅਣਜਾਣੇ ਹੋ ਰਹੇ ਨੇ, ਕਿਉਂਕਿ ਉਹਨਾਂ ਦੇ ਨਾਲ ਦੇ ਜਿਹੜੇ ਦੋਸਤ ਉੱਥੇ ਗਏ ਹੁੰਦੇ ਨੇ ਜਾਂ ਕੁੜੀਆਂ ਦੀਆਂ ਸਹੇਲੀਆਂ ਉੱਥੇ ਗਈਆਂ ਹੁੰਦੀਆਂ ਨੇ, ਉਹ ਉੱਥੇ ਬੈਠ ਕੇ ਸਬਜ਼ ਬਾਗ ਵਿਖਾਉਂਦੇ ਨੇ।
ਅੱਖਾਂ ਬੰਦ ਕਰ ਰਹੇ ਨੇ। ਹੂੰ ਹਾਂ।
ਕਿਉਂਕਿ ਜਦੋਂ ਵਿਦੇਸ਼ਾਂ 'ਚੋਂ ਬੰਦਾ 15 ਦਿਨ ਲਈ ਆਉਂਦਾ ਨਾ, ਤੇ 80-85 ਰੁਪਏ ਨੂੰ ਡਾਲਰ ਹੋ ਜਾਂਦਾ।
ਬਿਲਕੁਲ।
ਜਦੋਂ ਆ ਕੇ $1000 ਵੀ ਖਰਚਦਾ 15 ਦਿਨ ਲਈ, ਤਾਂ ਉਹ ਬਹੁਤ ਵੱਡੀ ਅਮਾਉਂਟ ਲੱਗਦੀ ਹੈ ਉਹਨਾਂ ਨੂੰ।
ਬਿਲਕੁਲ।
ਉਹਨੂੰ ਐਂ ਲੱਗਦਾ ਵੀ ਬੜਾ ਸਾਡਾ ਪੁੱਤ ਉੱਥੇ, ਆਹ ਦੇਖੋ ਗੁਆਂਢੀਆਂ ਦਾ ਮੁੰਡਾ ਆਇਆ ਸੀ, ਇੰਨੇ ਦਿਨ 'ਚ ਲੱਖ ਰੁਪਏ ਖਰਚ ਗਿਆ, 2 ਲੱਖ ਖਰਚ ਗਿਆ, 4 ਲੱਖ ਖਰਚ ਗਿਆ।
ਸੌਖਾ। ਹੂੰ
ਜਿਹੜੀ ਫੋਕੀ ਸ਼ੋਹਰਤ ਹੈ ਨਾ, ਉੱਥੇ ਜਾ ਕੇ ਪਤਾ ਲੱਗਦੀ ਹੈ।
ਹੂੰ
ਇਸ ਟਾਈਮ ਵਿਦੇਸ਼ਾਂ ਦੇ ਕੋਈ ਬਹੁਤ ਵਧੀਆ ਹਾਲਾਤ ਨਹੀਂ ਹੈ। ਉੱਥੋਂ ਦੇ ਲੋਕ ਜਿਹੜੇ ਕਹਿ ਰਹੇ ਨੇ ਵੀ ਨਾ ਤਾਂ ਇੱਥੇ ਕੁੜੀਆਂ ਨੂੰ ਕੰਮ ਮਿਲ ਰਿਹਾ, ਨਾ ਮੁੰਡਿਆਂ ਨੂੰ ਕੰਮ ਮਿਲ ਰਿਹਾ, ਨਾ ਹੀ ਰਹਿਣ ਨੂੰ। ਬਹੁਤ ਹੀ ਵੀਡੀਓ ਆ ਰਹੇ ਨੇ, ਸੜਕਾਂ ਦੇ ਨੌਜਵਾਨ ਸੁੱਤੇ ਨੇ ਜਿਵੇਂ ਪ੍ਰਵਾਸੀ ਆਪਣੇ ਤੇ ਸੌਂਦੇ ਨੇ।
ਹੂੰ
ਸੋ ਲੋਕਾਂ ਨੂੰ ਸਮਝਣ ਦੀ ਲੋੜ ਹੈ ਇਹ ਪੰਜਾਬ ਦੇ ਹਾਲਾਤ ਕਿਉਂ ਇੱਥੋਂ ਛੱਡ ਛੱਡ ਕੇ ਕਿਉਂ ਜਾਣਾ ਚਾਹੁੰਦੇ ਨੇ, ਵੱਡੇ ਮੁੱਦੇ ਸੀ।
ਬਿਲਕੁਲ।
ਦੇਖੋ, ਨਸ਼ਾ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਕਾਨੂੰਨ ਵਿਵਸਥਾ ਸਹੀ ਨਾ ਹੋਣਾ, ਸਿਹਤ ਸੁਰੱਖਿਆ ਨਾ ਹੋਣਾ, ਇਹ ਬਹੁਤ ਵੱਡੇ ਅਹਿਮ ਮੁੱਦੇ ਸੀ ਜਿਨ੍ਹਾਂ ਨੂੰ ਸਰਕਾਰਾਂ ਨਕੇਲ ਨਹੀਂ ਪਾ ਸਕੀਆਂ ਜਾਂ ਲੋਕਾਂ ਨੂੰ ਸਹੂਲਤਾਂ ਨਹੀਂ ਦੇ ਸਕੀਆਂ ਜਾਂ ਨੌਜਵਾਨਾਂ ਵਿੱਚ ਆਪਣਾ ਵਿਸ਼ਵਾਸ ਨਹੀਂ ਪ੍ਰਗਟਾ ਸਕੀਆਂ, ਤਾਂ ਕਿ ਨੌਜਵਾਨ ਜਵਾਨ ਹੋਣ ਤੋਂ ਪਹਿਲਾਂ ਹੀ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ।
ਹੂੰ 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 ਬਿਲਕੁਲ।
ਸੋ ਉਹਨਾਂ ਨੂੰ ਸੰਭਾਲਣ ਦੀ ਵੱਡੀ ਲੋੜ ਹੈ।
ਵਕੀਲ ਸਾਹਿਬ, ਜਦੋਂ ਆਪਾਂ ਗੱਲ ਕਰਦੇ ਹਾਂ ਕਿ ਵਿਆਹ ਇੱਕ ਬਹੁਤ ਪਵਿੱਤਰ ਰਿਸ਼ਤਾ, ਦੋਹਾਂ ਪਰਿਵਾਰਾਂ ਦਾ ਮੇਲ ਹੁੰਦਾ, ਗੁਰੂ ਸਾਹਿਬ ਦੀ ਹਜ਼ੂਰੀ 'ਚ ਹੁੰਦਾ, ਤੁਹਾਨੂੰ ਕੀ ਲੱਗਦਾ ਵੀ ਜਦੋਂ ਦਾ IELTS ਦਾ ਦੌਰ ਆਇਆ, ਕੁੜੀ ਨੂੰ ਬੈਂਡ ਆਏ ਜਾਂ ਮੁੰਡੇ ਨੂੰ ਬੈਂਡ ਆਏ ਆ, ਤਾਂ ਉਦੋਂ ਜਦੋਂ ਆਨੰਦ ਕਾਰਜ, ਜਾਲੀ ਆਨੰਦ ਕਾਰਜ ਕਰਕੇ ਰਿਸ਼ਤੇ ਆਪਸੀ ਕਰੀਬੀ ਰਿਸ਼ਤਿਆਂ 'ਚ ਲੋਕ ਵਿਆਹ ਕਰਾ ਕੇ ਜਾਣ ਲੱਗ ਗਏ, ਇਹੋ ਜਿਹੇ ਕੇਸਾਂ ਦਾ ਬਾਅਦ 'ਚ ਜਦੋਂ ਖਲਾਰਾ ਪੈਂਦਾ, ਤੁਹਾਡੇ ਕੋਲ ਵੀ ਇਹੋ ਜਿਹੇ ਕੇਸ ਆਉਂਦੇ ਹੋਣਗੇ ਬਹੁਤ?
ਜੀ, ਬਹੁਤ ਜੀ।
ਹੂੰ
ਇਹ ਤਾਂ ਆਮ ਤੌਰ 'ਤੇ ਹੀ ਕੇਸ ਹੋਣ ਲੱਗ ਗਏ ਵਕੀਲ ਸਾਹਿਬਾਨਾਂ ਕੋਲ ਕਿ ਦੇਖੋ, ਇਹ 'ਚ ਸਭ ਤੋਂ ਵੱਡੀ ਗੱਲ ਤਾਂ ਧਾਰਮਿਕ ਠੇਸ ਬਹੁਤ ਪਹੁੰਚਦੀ ਹੈ ਲੋਕਾਂ ਨੂੰ, ਕਿਉਂਕਿ ਦੇਖੋ ਇੱਕ ਗੁਰੂ ਮਹਾਰਾਜ ਦੀ ਪਵਿੱਤਰਤਾ ਨੂੰ ਭੰਗ ਕੀਤਾ ਜਾਂਦਾ, ਕਿਉਂਕਿ ਜਾਲੀ ਫੇਰੇ ਹੁੰਦੇ ਨੇ, ਕਿਉਂਕਿ ਜਾਲੀ ਲਵ ਮੈਰਿਜਾਂ, ਜਾਲੀ ਮੈਰਿਜਾਂ ਹੋ ਰਹੀਆਂ ਨੇ ਵੀ ਜਿਹਦੇ ਬੈਂਡ ਆਏ ਖਰਚਾ ਉਹ ਕਰੇਗਾ, ਅਤੇ ਵਿਦੇਸ਼ ਜਾ ਕੇ ਉਹ ਲੜਕਿਆਂ ਨੂੰ ਬੁਲਾਉਂਦੀਆਂ ਵੀ ਨਹੀਂ ਲੜਕੀਆਂ।
ਹੂੰ ਬਿਲਕੁਲ। ਬਿਲਕੁਲ। ਹੂੰ ਹੂੰ ਬਿਲਕੁਲ।
ਇਹ ਵੀ ਬਹੁਤ ਕੇਸ ਹੋਏ ਨੇ ਪਿੱਛੇ ਜਿਹੇ, ਅਤੇ ਬਹੁਤ ਲੜਕਿਆਂ ਨੇ ਸੁਸਾਈਡ ਕੇਸ ਵੀ ਹੋਏ ਨੇ, ਜਿਹੜੇ ਕਿ ਤੁਸੀਂ ਵੀ ਬਹੁਤ ਕਵਰ ਕੀਤੇ ਨੇ, ਅਤੇ ਉਹਦਾ ਸਾਰਾ ਪਰਿਵਾਰ ਪਿੱਛੇ ਖਮਿਆਜਾ ਭੁਗਤਦਾ।
ਹੂੰ ਹੂੰ ਬਿਲਕੁਲ। ਬਿਲਕੁਲ।
ਨੋ ਡਾਊਟ ਬਹੁਤ ਪਰਚੇ ਆ ਰਹੇ ਨੇ ਇਸ ਟਾਈਮ, ਅਤੇ ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਗੁਰਮਰਿਆਦਾ ਦੇ ਵੀ ਖਿਲਾਫ ਹੈ, ਅਤੇ ਸਾਡੇ ਜਿਹੜੇ ਰੀਤੀ ਰਿਵਾਜ ਨੇ, ਸਾਡੇ ਜਿਹੜਾ ਸੱਭਿਆਚਾਰ ਹੈ, ਉਹਨੂੰ ਵੀ ਬੜੀ ਵੱਡੀ ਠੇਸ ਹੈ, ਉਹਦੇ ਵੀ ਬਹੁਤ ਮਰਿਆਦਾ ਨੂੰ ਭੰਗ ਕੀਤੀ ਜਾਂਦਾ ਹੈ।
ਜੀ। ਹੂੰ ਹੂੰ ਜਾਲੀ ਰਿਸ਼ਤੇ, ਚਲੋ ਆਪਾਂ ਇਹ ਵੀ ਕਿਤੇ ਨਾ ਕਿਤੇ ਮੰਨ ਲੈਂਦੇ ਹਾਂ ਵੀ ਲੋਕ ਕੋਰਟ ਮੈਰਿਜ ਕਰਾ ਕੇ ਜਾਂ ਕੰਟਰੈਕਟ ਬੇਸ ਤੇ ਲੋਕ ਬਾਹਰ ਜਾਂਦੇ ਨੇ, ਨਿਭਦੇ ਕਿਉਂ ਨਹੀਂ? ਪਹਿਲਾਂ ਇਛਾਵਾਂ ਇਹੋ ਜਿਹੀਆਂ ਵਿਖਾਈਆਂ ਜਾਂਦੀਆਂ ਵੀ ਤੁਹਾਡਾ ਮੁੰਡੇ ਨੇ ਜਦੋਂ 20 ਲੱਖ ਲਾਤਾ, ਨਾਲ ਦੀ ਨਾਲ ਹੀ ਅਸੀਂ ਕੁੜੀ ਦੇ ਬਰਾਬਰ ਭੇਜ ਦਾਂਗੇ। ਫਿਰ ਉਹ ਤੋਂ ਬਾਅਦ ਇਹੋ ਜਿਹੀ ਕਿਹੜੀਆਂ ਤੁਹਾਨੂੰ ਲੱਗਦੀਆਂ ਵੀ ਉੱਥੇ ਮਜਬੂਰੀਆਂ ਬਣ ਜਾਂਦੀਆਂ ਨੇ ਵੀ ਮੁੰਡਾ ਇੱਥੇ ਬੈਠਾ ਰਹਿ ਜਾਂਦਾ ਤੇ ਕੁੜੀ ਉੱਥੇ ਬੈਠੀ ਫੋਨ ਵੀ ਨਹੀਂ ਚੱਕਦੀ?
ਅੱਗੇ ਕੈਮਰੇ ਅੱਗੇ ਕਰੀਏ ਤਾਂ ਕਈ ਮੁੱਦੇ ਇਸ ਤਰ੍ਹਾਂ ਦੇ ਨੇ ਵੀ ਜ਼ਿਆਦਾਤਰ ਦੇਖਿਆ ਗਿਆ ਵੀ ਲੜਕੀ ਦੀ ਲੜਕੇ ਨਾਲ ਪਹਿਲਾਂ ਹੀ ਗੱਲ ਹੁੰਦੀ ਹੈ,
ਜੀ। ਹੂੰ
ਪੈਸੇ ਨਾ ਹੋਣ ਦੀ ਵਜ੍ਹਾ ਉਹ ਵਿਆਹ ਕਿਸੇ ਹੋਰ ਨਾਲ ਕੀਤਾ ਜਾਂਦਾ ਹੈ, ਉੱਥੇ ਜਾ ਕੇ ਫਿਰ ਉਹ ਲੜਕੇ ਨੂੰ ਨਾ ਬੁਲਾ ਕੇ ਦੂਸਰੇ ਲੜਕੇ ਨੂੰ ਬੁਲਾਇਆ ਜਾਂਦਾ, ਜ਼ਿਆਦਾਤਰ ਕੇਸਾਂ ਵਿੱਚ ਦੇਖਿਆ ਗਿਆ।
ਹੂੰ ਹਾਂ। ਹੂੰ ਹੂੰ ਹੂੰ
ਸੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਸਮਾਜ ਦੇ ਖਿਲਾਫ ਨੇ।
ਬਿਲਕੁਲ।
ਦੇਖੋ, ਪਹਿਲੀ ਗੱਲ ਤਾਂ ਇਹ ਕੰਮ ਹੀ ਨਹੀਂ ਕਰਨਾ ਚਾਹੀਦਾ।
ਹੂੰ
ਇਹ ਗੱਲ ਟੋਟਲੀ ਸਮਾਜ ਦੇ ਖਿਲਾਫ ਹੈ।
ਹੂੰ
ਗੁਰਮਰਿਆਦਾ ਖਿਲਾਫ ਜਾਲੀ ਵਿਆਹ ਕਰਨਾ, ਇਹ ਲਾਲਸਾ ਜਿਹੜੀ ਹੈ ਨਾ, ਇਹ ਇਨਸਾਨ ਤੋਂ ਇਹੋ ਜਿਹੇ ਕਰਮ ਕਰਾਉਂਦੀ ਹੈ ਜਿਹਦੇ ਕਰਮ ਅਗਲੀ ਪੀੜ੍ਹੀ ਨੂੰ ਤੁਹਾਡੀ ਨੂੰ ਭੁਗਤਣੇ ਪੈਂਦੇ ਨੇ।
ਹੂੰ ਲਾਲਚ ਬੜਾ।
ਸਗੋਂ ਕਿੰਨੀਆਂ ਆਤਮ ਹੱਤਿਆਵਾਂ ਹੋਈਆਂ ਇਸੇ ਕਾਰਨ ਹੋਈਆਂ ਨੇ।
ਬਿਲਕੁਲ ਬਿਲਕੁਲ।
ਸੋ ਇਹ ਰਿਸ਼ਤਿਆਂ ਦੀ ਪਵਿੱਤਰਤਾ ਤੇ ਧੱਬਾ ਲਾਉਂਦੀਆਂ ਨੇ।
ਪਰ ਵਕੀਲ ਸਾਹਿਬ, ਤੁਸੀਂ ਵੀ ਇਸ ਗੱਲ ਤੋਂ ਜਾਣੂ ਹੋ, ਮਾਪੇ ਵੀ ਇਸ ਗੱਲ ਤੋਂ ਜਾਣੂ ਆ, ਸਾਡੇ ਪੱਤਰਕਾਰ ਭਾਈਚਾਰਾ ਵੀ ਇਸ ਗੱਲ ਤੋਂ ਜਾਣੂ ਆ, ਪਰ ਇਹਦਾ ਹੱਲ ਕੀ ਹੋਣਾ ਚਾਹੀਦਾ?
ਦੇਖੋ, ਹੱਲ ਜਿਹੜਾ ਸਰਕਾਰਾਂ ਦੀ ਰਿਸਪੌਂਸਿਬਿਲਟੀ ਹੈ ਕਿ ਕੱਪੜਾ, ਮਕਾਨ, ਰੋਜ਼ਗਾਰ ਇਹ ਦੇਣਾ ਬਹੁਤ ਜ਼ਰੂਰੀ ਹੈ।
ਜੀ ਹੂੰ
ਇਹਦੇ ਵਿੱਚ ਮੈਂ ਗੱਲ ਕਵਾਂਗਾ ਕਿ ਜਿਹੜਾ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ।
ਹੂੰ ਹੂੰ
ਨਾ ਤਾਂ ਖੇਤੀ ਸੈਕਟਰ ਨੂੰ ਵਧਾਇਆ ਗਿਆ, ਨਾ ਪ੍ਰਫੁੱਲਿਤ ਕੀਤਾ ਗਿਆ।
ਹੂੰ
ਦੇਖੋ, ਅਗਰ ਗੱਲ ਆਪਾਂ ਪਿੱਛੇ ਦੀ ਕਰੀਏ 1965-70 ਦੀ, ਤਾਂ ਉਸ ਤੋਂ ਲੈ ਕੇ ਅੱਜ ਤੱਕ ਜੇ ਆਪਾਂ IAS lobby ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਤਨਖਾਹਾਂ ਉਦੋਂ ਤੋਂ ਲੈ ਕੇ ਹੁਣ ਤੱਕ 1500% ਵਧੀਆਂ।
ਜੀ ਜੀ।
ਤੇ ਜੇ ਆਪਾਂ ਗੱਲ ਕਰ ਲਈਏ ਟੀਚਰ ਦੀ ਜਾਂ ਹੋਰ ਲੋਬੀ ਦੀ, ਤਾਂ ਉਹ ਵੀ ਉਹਨਾਂ ਦੀ ਤਰੱਕੀ ਵੀ 500 ਤੋਂ 700% ਤੱਕ ਹੋਈ ਹੈ।
ਹੂੰ ਜੀ।
ਪਰ ਕਿਸਾਨ ਦੀ ਅਗਰ ਫਸਲ ਦੀ ਗੱਲ ਕਰੀਏ ਤਾਂ ਉਦੋਂ 70 ਕੁ ਰੁਪਏ ਰੇਟ ਸੀ ਕੁਇੰਟਲ ਦਾ ਤੇ ਅੱਜ 2100 ਰੁਪਏ ਹੈ।
ਜੀ। ਹੂੰ
ਤਾਂ ਕਿਸਾਨ ਦੀ ਜਿਹੜੀ ਰੇਸ਼ੋ ਵਧੀ ਹੈ ਉਹ 25 ਤੋਂ 26% ਵਧੀ।
ਬਿਲਕੁਲ।
ਸੋ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਇਨਕਮ ਕਿਸਾਨਾਂ ਦੀ ਵੱਧ ਤੋਂ ਵੱਧ ਹੋਣੀ ਚਾਹੀਦੀ ਸੀ ਤੇ ਕਿਸਾਨ ਦੀ ਜਿਹੜੀ ਲਾਗਤ ਹੈ ਓਨਾ ਹੀ ਮੁੱਲ ਉਹਨੂੰ ਵੱਟਿਆ ਜਾਂਦਾ ਸਾਲ ਬਾਅਦ।
ਹੂੰ ਜੀ।
ਸੋ ਕਿਸਾਨ ਇਸ ਕਰਕੇ ਧਰਨਿਆਂ ਤੇ ਬੈਠਾ, ਕਿਸਾਨ ਇਸੇ ਕਰਕੇ ਆਤਮ ਹੱਤਿਆ ਕਰ ਰਿਹਾ ਕਿਉਂਕਿ ਬੀਜ ਮਹਿੰਗੇ, ਸੰਦ ਮਹਿੰਗੇ, ਸੋ ਉਹ ਚੀਜ਼ਾਂ ਰੇਸ਼ੋ ਪੂਰੀਆਂ ਨਹੀਂ ਹੋ ਪਾ ਰਹੀਆਂ।
ਹੂੰ ਬਿਲਕੁਲ। ਹੂੰ
ਸੋ ਔਰ ਦੂਜੇ ਪਾਸੇ ਅਗਰ ਗੱਲ ਕਰੀਏ, ਇਹ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਇਹ ਸਰਕਾਰ ਦਾ ਬੜਾ ਵੱਡਾ ਕੰਮ ਹੁੰਦਾ ਹੈ।
ਹੂੰ
ਅੱਜ ਦੇਖੋ, ਪੰਜਾਬ ਦੇ ਸਿਰ 3,53,600 ਕਰੋੜ ਰੁਪਏ ਕਰਜ਼ਾ ਹੈ, ਜਿਹਦਾ ਸਾਲਾਨਾ 30,000 ਕਰੋੜ ਰੁਪਏ ਦਾ ਵਿਆਜ ਭਰ ਰਹੇ ਹਾਂ ਅਸੀਂ।
ਹੂੰ ਬਿਲਕੁਲ।
ਪਰ ਇਹ ਜਿਹੜਾ ਕਰਜ਼ਾ ਲਿਆ ਜਾਂਦਾ ਹੈ ਇਹ ਵਾਧੇ ਲਈ ਲਿਆ ਜਾਂਦਾ, ਭਾਵੇਂ ਕਰਜ਼ਾ ਕੋਈ ਆਮ ਇਨਸਾਨ ਲਵੇ, ਉਹ ਬੈਂਕ ਤੋਂ ਕਰਜ਼ਾ ਲੈਂਦਾ ਕਾਰ ਲੈਣ ਲਈ ਜਾਂ ਉਦਯੋਗ ਲਗਾਉਣ ਲਈ, ਪਰ ਸਰਕਾਰਾਂ ਜਦੋਂ ਕਰਜ਼ਾ ਲੈਂਦੀਆਂ ਨੇ ਇਹ ਫ੍ਰੀ ਦਾ ਮਾਲ ਦੇਣ ਲਈ ਲੈਂਦੀਆਂ ਨੇ।
ਹੂੰ ਬਿਲਕੁਲ। ਹੂੰ
ਸੋ ਕਿਤੇ ਨਾ ਕਿਤੇ ਉਹ ਕਰਜ਼ਾ ਲੈ ਕੇ ਉਦਯੋਗ ਲਾਉਣੇ ਚਾਹੀਦੇ ਸੀ, ਇੰਡਸਟਰੀ ਲਾਉਣੀ ਚਾਹੀਦੀ ਸੀ, ਵਪਾਰ ਵਧਾਉਣਾ ਚਾਹੀਦਾ ਸੀ, ਉਤਪਾਦਨ ਵਧਾਉਣਾ ਚਾਹੀਦਾ ਸੀ, ਤਾਂ ਕਿ ਨੌਜਵਾਨਾਂ ਨੂੰ ਰੁਜ਼ਗਾਰ ਮਿਲਦਾ।
ਹੂੰ ਹੂੰ
ਪਲੱਸ 2 ਕਰਨ ਤੋਂ ਬਾਅਦ, BA ਕਰਨ ਤੋਂ ਬਾਅਦ ਲੋਕਾਂ ਨੂੰ ਰੁਜ਼ਗਾਰ ਮਿਲਦਾ ਤਾਂ ਲੋਕ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਆਪੇ ਨਾ ਕਰਦੇ।
ਬਿਲਕੁਲ।
ਸੋ ਪਿੱਛੇ ਜਿਹੜੇ ਬਜ਼ੁਰਗ ਮਾਪਿਆਂ ਨੂੰ ਛੱਡ ਕੇ ਜਾਂਦੇ ਨੇ, ਦੇਖੋ ਬਿਰਧ ਆਸ਼ਰਮਾਂ 'ਚ ਮਾਪੇ ਰੁਲ ਰਹੇ ਨੇ, ਸੋ ਉਹ ਕੋਈ ਦਵਾਈ ਦਵਾਉਣ ਵਾਲਾ ਨਹੀਂ।
ਹੂੰ ਬਿਲਕੁਲ। ਕੋਈ ਦਵਾਈ ਦਵਾਉਣ ਵਾਲਾ ਹੈ ਨਹੀਂ ਜਦੋਂ।
ਮੈਂ ਕਿਹਾ ਜੀ ਅੱਜ 20% ਘਰਾਂ ਦੇ ਵਿੱਚ ਬਹਾਦਰ ਤੇ ਕੁੱਤੇ ਘੁੰਮ ਰਹੇ ਨੇ, ਪ੍ਰਵਾਸੀ ਘੁੰਮ ਰਹੇ ਨੇ।
ਬਿਲਕੁਲ, ਪ੍ਰਵਾਸੀ ਘੁੰਮ ਰਹੇ।
ਸੋ ਉਹ ਜਲੰਧਰ ਬੈਲਟ ਜਾ ਕੇ ਦੇਖੋ, ਹੁਸ਼ਿਆਰਪੁਰ ਬੈਲਟ ਜਾ ਕੇ ਦੇਖੋ ਤੁਸੀਂ, ਘਰਾਂ ਦੇ ਘਰ ਖਾਲੀ ਨੇ, ਜਾਂ ਪ੍ਰਵਾਸੀ ਨੇ ਜਾਂ ਕੁੱਤੇ ਨੇ ਜਾਂ ਬਹਾਦਰ ਰਹਿ ਰਹੇ ਨੇ, ਚੌਂਕੀਦਾਰ ਰਹਿ ਰਹੇ ਨੇ।
ਹਾਂ, ਹਰ ਬਾਰ 'ਚ ਜਿੰਦਾ ਲੱਗਾ। ਬਿਲਕੁਲ ਜੀ। ਬਿਲਕੁਲ।
ਸੋ ਉਹਦਾ ਕਾਰਨ ਬੜਾ ਵੱਡਾ ਇਹੀ ਹੈ।
ਹੂੰ
ਤੇ ਅਸੀਂ ਸਾਰਾ ਕੁਝ ਗਵਾਉਂਦੇ ਜਾ ਰਹੇ ਹਾਂ। ਅਗਰ ਫਸਲ ਦੀ ਗੱਲ ਕਰੀਏ, ਅਸੀਂ ਫਸਲ ਬੀਜ ਰਹੇ ਹਾਂ, ਢਿੱਡ ਵੀ ਪੂਰੇ ਦੇਸ਼ ਦਾ ਭਰ ਰਹੇ ਹਾਂ, ਤੇ ਨਾ ਸਾਡੇ ਕੋਲ ਪਾਣੀ ਬਚਿਆ, ਨਾ ਸਾਡੇ ਕੋਲ ਫਸਲ, ਤੇ ਨਾ ਸਾਡੇ ਕੋਲ ਆਪਣਾ ਫਿਊਚਰ ਬਚਿਆ, ਨਾ ਨੌਜਵਾਨ ਬਚੇ, ਬਜ਼ੁਰਗ ਸਾਡੇ ਬਿਰਧ ਆਸ਼ਰਮਾਂ 'ਚ ਘੁੰਮ ਰਹੇ ਨੇ।
ਹੂੰ ਬਿਲਕੁਲ। ਹੂੰ ਬਿਲਕੁਲ ਸਹੀ।
ਸੋ ਕਹਿੰਦੇ ਪਾਣੀ ਗੰਧਲੇ ਕਰ ਅਸੀਂ ਫਿਲਟਰ ਲਾ ਲਏ, ਰੁੱਖ ਵੱਢ ਲਾ ਲਏ ਅਸੀਂ, ਮਾਪੇ ਛੱਡ ਤੇ ਬਿਰਧ ਆਸ਼ਰਮ, ਪੁੱਤ ਕਰ ਲਏ ਪਰਦੇਸੀ।
ਹਾਂ, ਵਾਹ।
ਸੋ ਅਸੀਂ ਸਾਰਾ ਕੁਛ ਹੀ ਉਜਾੜ ਦਿਆ।
ਹੂੰ
ਸੋ ਅਸੀਂ ਜਾ ਕਿੱਧਰ ਨੂੰ ਰਹੇ ਹਾਂ? ਸਰਕਾਰਾਂ ਨੂੰ, ਆਮ ਆਵਾਮ ਨੂੰ ਇਹ ਸਮਝਣ ਦੀ ਲੋੜ ਹੈ, ਨਸ਼ੇ ਤੋਂ ਬਾਹਰ ਕਰਕੇ, ਰੁਜ਼ਗਾਰ ਪੈਦਾ ਕਰਕੇ, ਨੌਜਵਾਨੀ ਨੂੰ ਸੰਭਾਲ ਕੇ, ਕਿਸਾਨੀ ਨੂੰ ਪ੍ਰਫੁੱਲਤ ਕਰਕੇ ਤੇ ਪਾਣੀਆਂ ਨੂੰ ਸੰਭਾਲ ਕੇ ਪੰਜਾਬ ਨੂੰ ਬਚਾਇਆ ਜਾ ਸਕਦਾ।
ਹੂੰ ਹੂੰ
ਜੇ ਤੁਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣਾ, ਪੰਜਾਬ ਨੂੰ ਹਰਿਆ ਭਰਿਆ ਪੰਜਾਬ ਬਣਾਉਣਾ।
ਬਿਲਕੁਲ। ਬਹੁਤ ਸ਼ੁਕਰੀਆ ਵਕੀਲ ਸਾਹਿਬ, ਸੋਹਣੀ ਗੱਲਬਾਤ ਦੇ ਲਈ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ।
ਧੰਨਵਾਦ ਜੀ।
ਸੋ ਦੋਸਤੋ, ਇਹਨਾਂ ਮਸਲਿਆਂ ਤੋਂ ਤੁਸੀਂ ਬੇਬਾਕੀ ਦੇ ਨਾਲ ਜਾਣੂ ਹੋ। ਇਹ ਕੋਈ ਅੱਜ ਦਾ ਮਸਲਾ ਨਹੀਂ ਹੈ, ਕੋਈ ਨਵਾਂ ਮਸਲਾ ਨਹੀਂ ਹੈ। ਹਰ ਇੱਕ ਘਰ ਦੀ, ਹਰ ਇੱਕ ਗਲੀ ਦੀ, ਹਰ ਇੱਕ ਮੋੜ ਦੀ ਕਹਾਣੀ ਹੈ ਜਿਹੜੀ ਤੁਸੀਂ ਵਕੀਲ ਸਾਹਿਬ ਦੇ ਜ਼ੁਬਾਨੀ ਸੁਣੀ ਆ। ਇਹਨਾਂ ਤੇ ਤੁਸੀਂ ਵੀ ਗੌਰ ਕਰੋ ਤਾਂ ਜੋ ਆਉਣ ਵਾਲਾ ਭਵਿੱਖ ਆ, ਆਉਣ ਵਾਲਾ ਪੰਜਾਬ ਆ, ਖੂਬਸੂਰਤ ਤੇ ਸੋਹਣਾ ਹੋਵੇ। ਅੱਜ ਦੀ ਪੇਸ਼ਕਸ਼ ਦੇ ਲਈ ਬਹੁਤ ਬਹੁਤ ਧੰਨਵਾਦ।